ਕਾਰਵਾਈ ਜੀ ਅੱਜ ਸਾਨੂੰ ਇਹ ਵਿੱਚੋਂ ਜਿਹੜਾ ਬਾਟਾ ਚੌਂਕ ਲਾਇਬ੍ਰੇਰੀ ਚੌਂਕ ਇਹ ਹਨੂਮਨ ਚੌਂਕ ਤੋਂ ਕਾਫੀ ਸ਼ਿਕਾਇਤਾਂ ਰੋਜ਼ ਆਉਂਦੀਆਂ ਸੀ ਵੀ ਇੱਥੇ ਟ੍ਰੈਫਿਕ ਦੀ ਸਮੱਸਿਆ ਬੜੀ ਐ ਤਾਂ ਅਸੀਂ ਮਾਨਯੋਗ ਐਸਐਸਪੀ ਸਾਹਿਬ ਦੀ ਹਦਾਇਤਾਂ ਅਨੁਸਾਰ ਜਿਹੜਾ ਐ ਉੱਥੇ ਜਾ ਕੇ ਉਹਨਾਂ ਨੂੰ ਸਾਈਡ ਤੇ ਕਰਾਇਆ ਆ ਜਿਹੜਾ ਰੋਂਗ ਪਾਰਕਿੰਗ ਸੀ ਉਹਨਾਂ ਦੇ ਚਲਾਨ ਕੀਤੇ ਆ ਔਰ ਇਹੜੀਆਂ ਨੂੰ ਸਾਈਡ ਸਾਈਡ ਤੇ ਕਰਾਇਆ ਆ ਉਹਨਾਂ ਨੂੰ ਦੱਸਿਆ ਕਿ ਪੀਲੀ ਲਾਈਨ ਤੋਂ ਪਰੇ ਰੱਖੋ ਪੀਲੀ ਲਾਈਨ ਤੋਂ ਅੰਦਰ ਪਾਰਕਿੰਗ ਕਰੋ ਤੇ ਤਾਂ ਜੋ ਟ੍ਰੈਫਿਕ ਦੀ ਸਮੱਸਿਆ ਨਾ ਆਵੇ ਬੋਰਡ ਜਿਹੜੇ ਆ ਉਹ ਵੀ ਆਪਣੇ ਪਿੱਛੇ ਰੱਖੋ ਇਹਨਾਂ ਦੁਕਾਨਦਾਰਾਂ ਨੇ ਬੋਰਡ ਲਾਏ ਹੁੰਦੇ ਆ ਉਹ ਵੀ ਗਾਂ ਵਧਾ ਕੇ ਲਾ ਦਿੰਦੇ ਆ ਉਹਦੇ ਨਾਲ ਵੀ ਸਮੱਸਿਆ ਆਂਦੀ ਆ ਇਸ ਕਰਕੇ ਅਸੀਂ ਅੱਜ ਇਹ ਦੋ ਤਿੰਨ ਬਾਜ਼ਾਰ ਜਿਹੜੇ ਸੀ ਸਾਫ਼ ਕਰਾਇਆ ਹੁਣ ਅਸੀਂ ਆ ਜੇ ਰੋਡ ਤੇ ਆ ਇਹ ਸਿੰਘ ਸਭਾ ਗੁਰਦੁਆਰਾ ਸਾਹਿਬ ਦੇ ਲਾਗੇ ਇੱਥੋਂ ਵੀ ਜਿਹੜਾ ਰੋਂਗ ਪਾਰਕਿੰਗ ਦੇ ਚਲਾਨ ਕੀਤੇ ਆ ਕੋਈ ਬੋਰਡ ਕਬਜ਼ੇ 'ਚ ਵੀ ਲਗੇ ਲੈ ਇਹ ਅੱਜ ਦੋ ਚਾਰ ਬੋਰਡ ਵੀ ਲਏ ਆ ਕਬਜ਼ੇ 'ਚ ਜਿਹੜੇ ਬਿਲਕੁਲ ਹੀ ਸੜਕ ਦੇ ਉੱਤੇ ਲਾਏ ਸੀ ਉਹ ਲੈਏ ਕਬਜ਼ੇ 'ਚ ਤੇ ਇਹ ਗੱਡੀਆਂ ਜਿਹੜੇ ਚਲਾਨ ਕੀਤੇਗੇ ਕਿੰਨੀਆਂ ਗੱਡੀਆਂ ਨੇ ਇਹਦਾ ਅੱਜ ਕੋਈ 60 65 ਦੇ ਕਰੀਬ ਚਲਾਨ ਜਿਹੜੇ ਆ ਕੀਤੇ ਆ। ਬੁਲੇਟ ਉਹਨੇ ਦੇਖਿਆ ਹੀ ਬਹੁਤ ਤੇਜ਼ੀ ਨਾਲ ਪਟਾਕੇ ਮਾਰ ਰਿਹਾ ਸੀ। ਕੀ ਕਾਰਵਾਈ ਕੀਤੀ ਗਈ ਉਹਦੇ? ਉਹਨੂੰ ਆਪਣਾ ਉਹਦਾ ਚਲਾਨ ਕੀਤਾ ਜੀ, ਸਲੈਂਸਰ ਚੇਂਜ ਦਾ, ਨੰਬਰ ਦਾ, ਨੰਬਰ ਪਲੇਟ ਦਾ। ਉਹਦਾ ਚਲਾਨ ਕੀਤਾ, ਉਹਨੂੰ ਬੌਂਡ ਕੀਤਾ ਜੀ। ਉਹਨੂੰ ਹਦਾਇਤ ਵੀ ਦਿੱਤੀ ਜੀ ਸਲੈਂਸਰ ਦਾ। ਇਹ ਆਦਮੀ ਕੀਤੀ ਹੈ ਜੀ ਉਹ ਸਲੈਂਸਰ ਲਾਏਗਾ ਤੇ ਫੇਰ ਹੀ ਉਹਨੂੰ ਵਾਪਸ 당ਾਂਗੇ। ਤੇ ਲਗਾਤਾਰ ਜਾਰੀ ਰਹੇਗੀ ਕਾਰਵਾਈ ਇਹ। ਲਗਾਤਾਰ ਜੀ ਲਗਾਤਾਰ ਮਾਨਜੋਗ ਐਸਐਸਪੀ ਸਾਹਿਬ ਦੀਆਂ ਸਖਤ ਮਤਲਬ ਨਿਰਦੇਸ਼ ਨੇ। ਇਹ ਟ੍ਰੈਫਿਕ ਸਮੱਸਿਆ ਜਿਹੜੀ ਐ ਸ਼ਹਿਰ ਵਿੱਚ ਨਹੀਂ ਹੋਣੀ ਚਾਹੀਦੀ ਇਸ ਕਰਕੇ ਉਹਨੂੰ ਅਸੀਂ ਲਾਗੂ ਕਰਾ ਰਹੇ ਹਾਂ ਜਿੱਦਾਂ ਪਿੱਛੇ ਜੀ ਹਦਾਇਤ ਮਿਲੀ ਸੀ ਕਿ yellow line ਦੁਬਾਰਾ ਲਗਾਈ ਜਾਏ ਕਰਤਾ ਸ਼ੁਰੂ ਕਰ ਉਹ ਇਹੋ ਸਾਬ ਨੂੰ ਬੇਨਤੀ ਕੀਤੀ ਆ ਜੀ ਪੱਤਰ ਵੀ ਲਿਖਿਆ ਆ ਆਪਣੇ ਸਾਡੇ ਸੀਨੀਅਰ ਅਫਸਰਾਂ ਨੇ ਤੇ ਮਾਨਯੋਗ ਡੀਸੀ ਸਾਹਿਬ ਵੀ ਉਹਦੇ ਵਿੱਚ ਕਰ ਰਹੇ ਨੇ ਉਹ ਕੁਝ ਲਾਈਨ ਲੱਗੀ ਆ ਉਹ ਮਿਟ ਗਈ ਆ ਹੁਣ ਦੁਬਾਰਾ ਲਗਾ ਰਹੇ ਨੇ